ਰਾਮਲੀਲਾ ਕਮੇਟੀ ਸ਼ਿਵ ਮੰਦਰ ਨੂਰਪੁਰਬੇਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਰਾਮਲੀਲਾ ਆਯੋਜਿਤ ਕਰਨ ਦੀ ਰੀਤ ਨੂੰ ਅੱਗੇ ਤੋਰਦਿਆਂ ਹੋਇਆਂ ਸ਼ਰਧਾ ਤੇ ਉਤਸ਼ਾਹ ਦੇ ਨਾਲ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਸਮਾਗਮ ਦੀ ਸ਼ੁਰੂਆਤ ਪੰਡਿਤ ਮੋਹਨ ਲਾਲ ਸ਼ਰਮਾ ਵੱਲੋਂ ਮੰਤਰੋ ਉਚਾਰਨ ਅਤੇ ਵਿਧੀ ਵਿਧਾਨ ਅਨੁਸਾਰ ਪੂਜਨ ਦੇ ਨਾਲ ਹੋਈ। ਇਸ ਤੋਂ ਬਾਅਦ ਆਰਤੀ ਕਰਕੇ ਮਹਾਵੀਰ ਜੀ ਦੀ ਸ਼ੋਭਾ ਯਾਤਰਾ ਸ਼ਿਵ ਮੰਦਰ ਤੋਂ ਸ਼ੁਰੂ ਹੋਈ, ਜੋ ਕਿ ਮੁੱਖ ਬਾਜ਼ਾਰ ਅਤੇ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਤੋਂ ਹੁੰਦੀ ਹੋਈ ਵਾਪਸ ਮੰਦਰ 'ਚ ਸਮਾਪਤ ਹੋਈ। ਯਾਤਰਾ ਦੌਰਾਨ ਢੋਲ ਬਾਜਿਆਂ ਦੀਆਂ ਗੂੰਜਦੀਆਂ ਧੁਨਾਂ, ਭਗਤੀਮਈ ਕੀਰਤਨ ਤੇ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਦੇ ਜੈਕਾਰਿਆਂ ਨਾਲ ਸਾਰਾ ਮਾਹੌਲ ਸ਼ਰਧਾ ਭਾਵ ਦੇ ਨਾਲ ਰੰਗਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਰਾਮਲੀਲਾ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਆਉਣ ਵਾਲੀ 21 ਸਤੰਬਰ ਤੋਂ ਰਾਮਲੀਲਾ ਦਾ ਮੰਚਨ ਸ਼ੁਰੂ ਕੀਤਾ ਜਾਵੇਗਾ, ਜੋ ਕਿ ਹਰ ਰਾਤ 9 ਤੋਂ 12 ਵਜੇ ਤੱਕ ਹੋਵੇਗਾ। ਇਸ ਦੌਰਾਨ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਵੱਖ-ਵੱਖ ਲੀਲਾਵਾਂ ਦਾ ਵਰਣਨ ਤੇ ਮੰਚਨ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਰਾਮਲੀਲਾ ਕੇਵਲ ਧਾਰਮਿਕ ਹੀ ਨਹੀਂ, ਸਗੋਂ ਸਮਾਜਿਕ ਏਕਤਾ ਤੇ ਸੰਸਕਾਰਾਂ ਦੇ ਪ੍ਰਸਾਰ ਦਾ ਸਾਧਨ ਵੀ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਪਤੀ ਰਾਮਚੰਦਰ ਮਹਾਰਾਜ ਕੀ ਜੈ। ਸਨਾਤਨ ਧਰਮ ਦਾ ਸਭ ਤੋਂ ਮਹਾਨ ਪਰਬ ਸ਼੍ਰੀ ਰਾਮਲੀਲਾ ਦਾ ਆਯੋਜਨ ਸਾਡੇ ਨੂਰਪੁਰਬੇਦੀ ਦੇ ਸ਼ਿਵ ਮੰਦਿਰ 'ਚ 21 ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਸੰਬੰਧ 'ਚ ਅਸੀਂ ਅੱਜ ਝੰਡਾ ਚੜ੍ਹਾਇਆ ਤੇ ਸ਼ੋਭਾ ਯਾਤਰਾ ਵੀ ਸ਼ਹਿਰ 'ਚ ਨਿਕਾਲੀ ਹੈ। ਸੋ ਮੈਂ ਇਸ ਮਹਾਨ ਪਰਬ ਦੇ ਸ਼ੁਰੂ ਹੋਣ ਤੇ ਪਹਿਲਾਂ ਸਿਰਫ ਇੱਕ ਇਹੀ ਸੰਦੇਸ਼ ਦੇਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਉਹ ਪ੍ਰਭੂ ਸ਼੍ਰੀ ਰਾਮ ਜੀ ਦੀਆਂ ਸਿੱਖਿਆ ਤੋਂ ਸੰਦੇਸ਼ ਲੈਣ ਲਈ ਇਸ ਰਾਮਲੀਲਾ ਦੌਰਾਨ ਜ਼ਰੂਰ ਵੱਧ ਚੜ੍ਹ ਕੇ ਸ਼ਿਰਕਤ ਕਰਨ। ਕਰੀਬ 12 ਦਿਨ ਇਹ ਸਾਡਾ ਪਰਬ ਚੱਲਣਾ ਹੈ। ਸੋ ਸਾਡੇ ਆਪਣੇ ਕਲਾਕਾਰ, ਕੋਈ ਪੇਡ ਕਲਾਕਾਰ ਨਹੀਂ ਹੈ, ਸ਼ਹਿਰ ਦੇ ਨੌਜਵਾਨ ਬੱਚੇ ਇਸ ਪਰਬ 'ਚ ਭਾਗ ਲੈਣਗੇ। ਸੋ ਮੇਰੀ ਫੇਰ ਇੱਕ ਵਾਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਉਹ ਵੱਧ ਚੜ੍ਹ ਕੇ ਇਸ ਰਾਮਲੀਲਾ ਦੇ ਆਯੋਜਨ 'ਚ ਭਾਗ ਲੈਣ ਤੇ ਆਪਣਾ ਜੀਵਨ ਸਫਲ ਬਣਾਉਣ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਇਹ ਕਾਫੀ ਲੰਬੇ ਸਮੇਂ ਤੋਂ, ਅਗਰ ਨੂਰਪੁਰ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ 1965 ਤੋਂ ਜਿਹੜੀ ਰਾਮਲੀਲਾ ਚੱਲ ਰਹੀ ਹੈ ਤੇ ਅੱਜ ਜਿਹੜਾ ਹੈਗਾ ਬਜਰੰਗ ਬਲੀ ਦਾ ਅਸੀਂ ਜਿਹੜਾ ਝੰਡਾ ਕੱਢਿਆ ਹੈ। ਝੰਡਾ ਕੱਢਣ ਦੀ ਜਿਹੜੀ ਰਸਮ ਹੁੰਦੀ ਹੈ, ਇਹ ਰਾਮਲੀਲਾ ਦੀ ਸ਼ੁਰੂਆਤ ਹੁੰਦੀ ਹੈ। ਸੋ 21 ਤਰੀਕ ਦਿਨ, 21 ਤਰੀਕ ਐਤਵਾਰੀ ਜਿਹੜੀ ਸਾਡੀ ਰਾਮਲੀਲਾ ਹੈ, ਉਹ ਸ਼ੁਰੂ ਹੋ ਜਾਣੀ ਹੈ। ਸੋ ਲਗਾਤਾਰ ਜਿਹੜਾ ਹੈ 12-13 ਦਿਨ ਜਿਹੜੀ ਹੈ ਰਾਮਲੀਲਾ ਸਾਡੀ ਚੱਲਣੀ ਹੈ। ਸੋ ਸਾਰੇ ਹੀ ਨਗਰ ਖੇੜੇ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਇਹ 12-13 ਦਿਨ ਸਾਡਾ ਖੂਬ ਸਾਥ ਦਿਓ। ਆਓ, 9 ਤੋਂ 12 ਜਿਹੜਾ ਹੈ ਰਾਮਲੀਲਾ ਦਾ ਆਨੰਦ ਲਈਏ, ਆਓ ਕੁਛ ਸਿੱਖ ਕੇ ਜਾਈਏ, ਸਾਡਾ ਸਹਿਯੋਗ ਕਰਿਓ, ਕਿਉਂਕਿ ਤੁਹਾਡੇ ਹੀ ਸਹਿਯੋਗ ਦੇ ਨਾਲ, ਤੁਹਾਡੇ ਦਿੱਤੇ ਪੈਸੇ ਦੇ ਨਾਲ ਜਿਹੜੀ ਹੈ ਸਾਡੀ ਰਾਮਲੀਲਾ ਜਿਹੜੀ ਹੈ ਸੰਪੂਰਨ ਹੁੰਦੀ ਹੈ।